ਵੀ ਕੰਮ ਸਾਰਾ ਹੋ ਗਿਆ। ਉਹ ਲੈ ਇੱਥੇ ਬਹਿ ਜਾਂਦੇ ਆ। ਪਾਣੀ ਪੀ ਲਈਏ। ਆ ਹੀ ਗਈ ਸਰਦਾਰਨੀ ਚਾਹ ਲੈ ਕੇ। ਚਾਹ ਪੀ ਲਈਏ ਘੁੱਟ। ਬੱਦਲ ਫੇਰ ਹੋ ਗਿਆ, ਟਾਈਮ ਨਾਲ ਘਰ ਨੂੰ ਚੱਲੀਏ।
ਵੇਖ ਲਾ ਮਹਿੰਗਿਆ, ਆਪਣੇ ਮਤਲਬ ਨੂੰ ਬੈਲ ਖੜਕਾਈ ਓ।
ਸਰਦਾਰਨੀ, ਤੂੰ ਤਾਂ ਦੁਆਲੇ ਹੋਈ ਜਾਂਦੀ ਆ, ਮਜਬੂਰੀ ਵੀ ਸਮਝਿਆ ਕਰੋ।
ਪੀ ਲਾ, ਮੱਖੀ ਨਾ ਪੈ ਜੇ। ਮੈਨੂੰ ਭੁੱਲ ਗਿਆ ਚੇਤਾ ਗੱਲਾਂ ਗੱਲਾਂ 'ਚ ਹੀ।
ਹਾਂਜੀ।
ਆਹ ਪੱਤੇ ਹੂੰਜਣੇ ਈ ਓ ਸਾਰੇ, ਚੰਗਾ। ਮੈਂ ਸਵੇਰੇ ਤੇ ਇੱਕ ਵਾਰ ਹੂੰਜ ਦਿੱਤੇ ਆ। ਆ ਮੀਂਹ ਨਾਲ ਜਦੋਂ ਹਵਾ ਹੁਵਾ ਜੀ ਵਗੀ ਆ ਨਾ, ਤੇ ਪੱਤੇ ਫੇਰ ਬੜੇ ਖਿੱਲਰ ਗਏ ਆ।
ਕੋਈ ਨਹੀਂ ਸਰਦਾਰਨੀ, ਹੂੰਜ ਦਿੰਦਾ, ਕਰ ਦਿੰਦਾ।
ਆਹੋ, ਚਾਹ ਪੀ ਲਾ ਤੇ ਆਹ ਪਈ ਓ ਸਾਈਕਲ ਲਾਗੇ ਬਾਰੀ।
ਠੀਕ ਹੈ।
ਤੇ ਸਾਰੇ ਪੱਤੇ ਹੂੰਜਣੇ ਈ ਓ, ਚੰਗਾ।
ਹਾਂ, ਸਾਰੇ ਹੂੰਜ ਕੇ ਜਾਊਂਗਾ ਜੀ।
ਆਹੋ।
ਕੋਈ ਹੋਰ ਵੀ ਕੰਮ ਹੈਗਾ, ਦੱਸ ਦਿਓ, ਕਰ
ਨਹੀਂ ਨਹੀਂ, ਕੋਈ ਨਹੀਂ, ਹੁਣ ਤੇ ਇੰਨਾ ਕਰਨਾ, ਸਵੇਰ ਨਾਲ ਸਵੇਰੇ ਫੇਰ ਵੇਖੀ ਜਾਊਗੀ।
ਠੀਕ ਹੈ ਜੀ। ਚਲ ਕੋਈ ਨਹੀਂ, ਹੂੰਜ ਜਾਂਦੇ ਪੱਤੇ। ਬੱਦਲ ਹੋਇਆ, ਬੱਦਲ ਤੋਂ ਪਹਿਲਾਂ ਪਹਿਲਾਂ ਘਰ ਜਾਣਾ। ਗੁਰਵਰ ਤੇ ਗੋਪੀ ਉਡੀਕਦੇ ਹੋਣੇ ਆ। ਕਿਤੇ ਕੋਠੇ ਨਾ ਚੋ ਗਏ ਹੋਣ, ਇੰਨਾ ਮੀਂਹ ਪਿਆ। ਜੇ ਕੋਠੇ ਚੋ ਗਏ ਉਹਦੇ ਵਿਚਾਰੀ ਨੇ ਸਮਾਨ ਕਿੱਥੇ ਰੱਖਿਆ ਹੋਣਾ। ਚੱਲ ਜਾ ਕੇ ਵੇਹਨੇ ਆ। ਆਏ। ਥਾਂ ਵੀ ਹੂੰਜ ਦਈਏ। ਭੁੱਖ ਵੀ ਲੱਗੀ ਆ। ਸਰਦਾਰ ਜੀ ਨੂੰ ਕਹਾਂ ਦੋ ਫੁਲਕੇ ਹੈਗੇ ਤੇ ਦੇ ਦੇ।
ਉਹ ਮੈਂ ਕਿਹਾ ਇਹ ਕਰਨ ਡਿਆ?
ਹਾਂਜੀ।
ਇਹ ਕਰਨ ਡਿਆ ਤੂੰ?
ਇਹ ਸਰਦਾਰਨੀ ਕਹਿੰਦੀ ਜਾਣ ਲੱਗੇ ਪੱਤੇ ਇਕੱਠੇ ਕਰ ਦੀਂ, ਮੈਂ ਚੱਲ ਕਰ ਦਿੰਦਾ।
ਓਹੋ ਯਾਰ, ਤੂੰ ਹਵੇਲੀ ਦਾ ਹੀ ਕੰਮ ਕਰ ਲਾ, ਇੰਨਾ ਹੀ ਬੜਾ ਵਾ, ਉਹ ਆਪੇ ਕਰ ਲੂਗੀ।
ਕੋਈ ਨਹੀਂ ਸਰਦਾਰ ਜੀ, ਥੋੜਾ ਨਿੱਕਾ ਜਿਹਾ ਤੇ ਵਿਹੜਾ, ਮੈਂ ਕਰ ਦੇਣਾ ਬਸ।
ਚੱਲ ਇਹੋ ਪੱਤੇ ਪੁੱਤੇ ਉਂਝ, ਜ਼ਿਆਦਾ ਨਹੀਂ ਕੋਈ ਹੁੰਜ ਦੀ ਲੋੜ ਹੈਂ।
ਠੀਕ।
ਤੇ ਉਹ ਨਾਲੇ ਉਹ ਸਾਈਕਲ ਲੈ ਜੀਂ ਅੱਜ, ਲੱਭ ਗਈ ਐ ਚਾਬੀ।
ਨਹੀਂ ਸਰਦਾਰ ਜੀ, ਸਾਈਕਲ ਨਹੀਂ ਖੜਨਾ ਹੁਣ ਮੈਂ।
ਕਿਉਂ, ਨਾਰਾਜ਼ ਹੋ ਗਿਆ ਵਾਂ?
ਨਹੀਂ ਨਹੀਂ, ਨਾਰਾਜ਼ ਨਹੀਂ ਹੋ ਗਿਆ। ਮਨ 'ਚ ਸੋਚਿਆ ਮੈਂ ਘਰੇ ਜਾ ਕੇ, ਤੁਸੀਂ ਆਪਣੇ ਵਾਸਤੇ ਲਿਆ ਵਾ, ਸੈਰ ਕਰਨ ਵਾਸਤੇ ਚਲਾਉਂਦੇ ਲੋਕੀ, ਹਨਾ।
ਨਹੀਂ, ਉਹ ਤੇ ਚਲੋ ਅਸੀਂ ਚਲਾਉਂਦੇ ਆ, ਕੋਈ ਗੱਲ ਨਹੀਂ ਕਿ ਜੇ ਖੜਨਾ ਵਾ ਤੇ ਲੈ ਜਾ ਭਰਾ।
ਨਹੀਂ ਨਹੀਂ, ਸਾਈਕਲ ਨਹੀਂ ਖੜਦਾ ਹੁਣ ਮੈਂ।
ਹਾਂ।
ਨਾਲੇ ਮੈਂ ਵੀ ਤੁਰ ਕੇ ਗੱਲਾਂ ਬਾਤਾਂ ਕਰਦੇ ਚੱਲ ਜੀਦਾ ਵਾ।
ਅੱਛਾ।
ਆਹੋ, ਸਾਈਕਲ।
ਕਿਤੇ ਗੁੱਸੇ ਨਾਲ ਤਾਂ ਨਹੀਂ ਆਖਣ ਡਿਆ?
ਨਹੀਂ ਨਹੀਂ ਸਰਦਾਰਾ, ਨਹੀਂ ਨਹੀਂ, ਗੁੱਸੇ ਨਾਲ ਨਹੀਂ ਕਰਨਾ।
ਅੱਛਾ ਅੱਛਾ।
ਆਹ, ਕੋਈ ਗੱਲ।
ਠੀਕ ਆ, ਮਾਰ ਦੇ ਫਿਰ। ਇੱਥੇ ਇਕੱਠੇ ਕਰ ਦੇ, ਕੋਈ ਨਹੀਂ, ਇਹ ਚੁੱਕ ਲਾਂਗੇ, ਆਪੇ ਚੁੱਕ ਲੂਗੀ।
ਮੈਂ ਸੁੱਟ ਦੇਣਾ ਬਾਹਰ ਸਰਦਾਰ ਜੀ।
ਆਹੋ, ਚੱਲ ਬਾਹਰ ਹੀ ਸੁੱਟ ਦੇ ਫਿਰ।
ਹਾਂ।
ਉਹ ਸਵੇਰ ਦੀ ਰੋਟੀ ਰਾਟੀ ਵੀ ਖਾਧੀ ਆ?
ਕੋਈ ਨਹੀਂ ਸਰਦਾਰ ਜੀ, ਖਾ ਲੈਣੀ ਘਰੇ ਜਾ ਕੇ, ਹੁਣ ਬਣੀ ਹੋਣੀ ਆ।
ਹੈਂ?
ਬਣੀ ਹੋਣੀ ਆ ਘਰੇ, ਖਾ ਲੈਣੀ ਜਾ ਕੇ।
ਇੱਥੇ ਖਾ ਲੈਂਦਾ ਸਗੋਂ।
ਨਹੀਂ, ਕੋਈ ਨਹੀਂ, ਚਾਹ ਪੀ ਲਈ ਆ।
ਅੱਛਾ।
ਹਾਂ।
ਚੱਲ ਠੀਕ ਆ ਫਿਰ।
ਆਹ।
ਆ ਕਰਕੇ ਇਕੱਠੇ ਤੇ ਮੈਨੂੰ ਦੱਸ ਦੀਂ, ਮੈਨੂੰ ਆਵਾਜ਼ ਮਾਰ ਦੀਂ।
ਠੀਕ ਹੈ ਜੀ, ਬੈਲ ਮਾਰ ਦੇਣਾ ਮੈਂ।
ਆਹੋ। ਸੁੰਦਰ, ਕੀ ਲੱਗੀ ਕਰਨ?
ਹਾਏ, ਇੰਨੀ ਉੱਚੀ ਆਵਾਜ਼ਾਂ ਮਾਰਦੇ, ਦੱਸ ਮੈਂ ਕਿਹੜੀ ਬੋਲੀ, ਮੇਰਾ ਤਾਂ ਧੜਾਕਾ ਹੀ ਕੱਢ ਦਿੰਦੇ ਤੁਸੀਂ ਹਰ ਵਾਰੀ। ਸਬਜ਼ੀ ਨੂੰ ਤੜਕਾ ਲਾਉਣ ਲੱਗੀ, ਹੋਰ ਮੈਂ ਕੀ ਕਰਨਾ ਹੁਣ?
ਕੀ ਤੇਰੇ ਤੇ ਮੈਂ ਬੰਬ ਸੁੱਟਤਾ, ਕੀ ਤੇਰਾ ਧੜਾਕੇ ਨਿਕਲ ਗਏ ਆ?
ਹਾਂ, ਦੱਸੋ।
ਜਦੋਂ ਉਹਨੂੰ ਚਾਹ ਦਿੱਤੀ ਸੀ ਮਹਿੰਗੇ ਨੂੰ, ਤੇ ਤੂੰ ਦੋ ਰੋਟੀਆਂ ਵੀ ਦੇ ਦਿੰਦੀ, ਭਾਵੇਂ ਲੂਣ ਭੋਕੇ ਦੇ ਦਿੰਦੀ।
ਲੈ ਵੀ ਇੰਨੇ ਪਖੰਡ ਮੇਥੋਂ ਨਹੀਂ ਗੇ ਹੁੰਦੇ, ਤੁਹਾਨੂੰ ਮੈਂ ਦੱਸਾਂ। ਤੁਸੀਂ ਮੈਨੂੰ ਇਹ ਗੱਲ ਕਹੀ ਸੀ ਨਾ ਵੀ ਉਹਨੂੰ ਚਾਹ ਬਣਾ ਕੇ ਦੇ ਦੇ, ਤੇ ਚਾਹ ਮੈਂ ਬਣਾ ਕੇ ਦੇ ਦਿੱਤੀ ਆ। ਜੇ ਤੁਸੀਂ ਉਹਨੂੰ ਕਹਿੰਦੇ ਵੀ ਰੋਟੀਆਂ ਵੀ ਦੋ ਦੇ ਦੇ, ਤੇ ਮੈਂ ਰੋਟੀਆਂ ਦੇ ਆਉਂਦੀ।
ਚੱਲ ਅੱਛਾ, ਤੂੰ ਚਾਹ ਦੇਣ ਗਈ, ਤੂੰ ਵੀ ਪੁੱਛ ਲੈਂਦੀ।
ਆਹ ਤੇ ਉਹ ਵੀ ਦੱਸ ਹੀ ਸਕਦਾ ਸੀਗਾ, ਉਹ ਕਿਹੜਾ ਗੂੰਗਾ ਵਾ? ਉਹ ਕਹਿ ਸਕਦਾ ਸੀ ਕਿ ਮੈਨੂੰ ਆਂਟੀ ਜੀ ਜਾਂ ਸਰਦਾਰਨੀ ਜੀ, ਮੈਨੂੰ ਰੋਟੀਆਂ ਦੋ ਚਾਹ ਨਾਲ ਲਿਆ ਦਿਓ, ਤੇ ਮੈਂ ਰੋਟੀਆਂ ਵੀ ਦੋ ਦੇ ਆਉਂਦੀ।
ਅੱਛਾ, ਸੰਗਦੇ ਨੇ ਨਾ ਪੁੱਛਿਆ ਹੋਊਗਾ।
ਦੱਸ, ਢਿੱਡ ਨਾਲ ਕਾਹਦੀ ਸੰਗ ਹੁੰਦੀ ਆ?
ਤੇ ਗੱਲ ਸੁਣ, ਚਾਹ ਘੁੱਟ ਉਹਨੂੰ ਦੇ ਕੇ ਤੇ ਪਹਿਲੋਂ ਵੇਖ, ਪਹਿਲੋਂ ਠੇਕੇਦਾਰ ਨਾਲ ਖਪਦਾ ਆ, ਫਿਰ ਉਹਨੇ ਇੱਥੇ ਆਣ ਕੇ ਵੀ ਪੱਠੇ ਪਾਏ, ਸਾਰਾ ਗੋਹਾ ਹੂੰਝਿਆ, ਮੁੜ ਕੇ ਸੁੱਟਿਆ, ਤੇ ਤੂੰ ਉਹਨੂੰ ਆਹ ਵਿਹੜੇ 'ਚ ਡਾਹ ਤਾ ਵਾ ਵੀ ਆ ਪੱਤੇ ਹੂੰਜ ਦੇ।
ਤੇ ਠੇਕੇਦਾਰ ਨਾਲ ਗਿਆ ਸੀ ਤੇ ਉੱਥੇ ਰੋਟੀਆਂ ਨਾ ਖਾਧੀਆਂ ਹੋਣਗੀਆਂ? ਤੇ ਜੇ ਰੋਟੀਆਂ ਖਾ ਕੇ ਨਹੀਂ ਆਇਆ, ਚਾਹ ਪੀ ਲਈ ਆ, ਉਹਨੂੰ ਸਿਦਕ ਹੋ ਗਿਆ ਵਾ। ਓਦਾਂ ਉਹਨੇ ਸਵੇਰ ਆਹੋ।
ਹੁਣ ਗੱਲ ਨੂੰ ਘੁਮਾ ਨਾ। ਗੱਲ ਨੂੰ ਘੁਮਾ ਨਾ।
ਸਵੇਰ ਤੋਂ ਉਹਨੇ
ਤੈਨੂੰ ਹੁਣ ਜਿਹੜੀ ਗੱਲ ਮੈਂ ਰੋਟੀਆਂ ਦੀ, ਉਹ ਮੈਂ ਪਹਿਲਾਂ ਪੁੱਛ ਲਈ, ਮੈਂ ਤੈਨੂੰ ਵਿਹੜੇ ਦੀ ਥਾਂ
ਵਿਹੜੇ ਦੀ ਦੱਸਣ ਲੱਗੀ ਆਹੋ, ਤੇ ਹੁਣ ਉਹਨੇ ਚਾਹ ਪਾਣੀ ਪੀਤਾ, ਉਹਨੂੰ ਸਿਦਕ ਹੋਇਆ ਹੀ ਆ। ਤੇ ਮੈਂ ਉਹਨੂੰ ਕੀ ਫੱਟ ਮਾਰ ਦਿੱਤਾ, ਪੱਤੇ ਸੀ ਨਾ ਦੋ ਸਕੂਲ ਵਾਲਿਆਂ ਵਾਂਗੂ ਝੱਟ ਇੰਜ ਇੰਜ ਉਹਨੇ ਇਕੱਠੇ ਕਰ ਦੇਣੇ ਆ। ਤੇ ਮੈਂ ਰੋਟੀ ਪਾਣੀ ਵੱਲ ਹੋਣਾ, ਧਾਰ ਡੋਕਾ ਮੈਂ ਕੱਢਣਾ ਵਾ, ਮੈਂ ਉੱਥੇ ਪੱਤੇ ਹੁਣ ਚੰਗੇ ਲੱਗਦੇ ਖਿੱਲਰੇ? ਤੇ ਜੇ ਉਹ ਇਕੱਠੇ ਕਰ ਵੀ ਦਊਗਾ ਪੱਤੇ ਤੇ ਫੇਰ ਕੀ ਲੋੜ ਆ ਦੱਸ, ਆ ਗਿਆ ਵਾ, ਜਵਾਨ ਜਹਾਨ ਹੈਗਾ ਵਾ ਉਹ।
ਅੱਜ ਤੇ ਪੱਤੇ ਹੰਝਾਉਣ ਡਈ ਆ, ਕੱਲ ਨੂੰ ਉਹਨੂੰ ਆਖੇਂਗੀ ਪੋਚਾ ਵੀ ਲਾ ਇੱਥੇ।
ਤੇ ਜੇ ਲਾਉਣਾ ਪਊਗਾ ਨਾ ਪੋਚਾ ਤੇ ਫੇਰ ਲਾਊਗਾ ਵੀ, ਇਹ ਚ ਕਿਹੜੀ ਗੱਲ ਵਾ? ਤੁਸੀਂ ਆਪਣਾ ਕੰਮ ਸੌਖਾ ਕਰਨ ਡਏ ਜੇ, ਮੇਰੇ ਸਿਰ ਤੇ ਤੁਸੀਂ ਤਲਵਾਰ ਧਰੀ ਆ।
ਮੈਨੂੰ ਨਹੀਂ ਲੱਗਦਾ ਵੀ ਉਹ ਰਹੂਗਾ ਹੁਣ 10 ਦਿਨ ਸਾਡੇ ਕੋਲ।
ਦੱਸ।
ਜਦੋਂ ਤੂੰ ਇਹੋ ਜਿਹੇ ਕੰਮ ਕਰਾਉਣ ਲੱਗ ਪਈ, ਉਹਨੇ ਕਦੀ ਵੀ ਨਹੀਂ ਰਹਿਣਾ।
ਤੇ ਤੁਸੀਂ ਪਹਿਲਾਂ ਹੀ ਬਦ ਜ਼ਬਾਨਾਂ ਬੋਲਣ ਡਏ ਤੇ ਫੇਰ ਉਹਨੇ ਸਗੋਂ ਹੀ ਨਹੀਂ ਰਹਿਣਾ।
ਉਹਨੇ ਕਹਿਣਾ ਮੈਂ ਤੇ ਪੱਠਿਆਂ ਦਾ ਗੱਲ ਕਰਨੀ ਐ ਇਹਨਾਂ ਨਾਲ, ਜੋ ਵੀ ਕਰਨੀ ਐ, ਵੀ ਮੈਂ ਤੇ ਪੱਠੇ ਵੱਢਣ ਆਇਆ ਇਹਨਾਂ ਦੇ, ਇਹ ਮੈਨੂੰ ਗਾਂਹ ਦੇ ਗਾਂਹ ਡਾਹੀ ਜਾਂਦੇ ਕੰਮ।
ਉਹਨੇ ਤੇ ਵਿਚਾਰੇ ਨੇ ਕੁਛ ਨਹੀਂ, ਉਹਨੇ ਤੇ ਸੱਤ ਵਜਨ ਕਰਕੇ ਆਖਿਆ ਵੀ ਕੋਈ ਨਹੀਂ ਸਰਦਾਰਨੀ, ਮੈਂ ਹੂੰਜ ਦਿੰਨਾ ਵਾਂ। ਤੁਸੀਂ ਜ਼ਿਆਦਾ ਜ਼ੋਰ ਲਾਈ ਜਾਣਾ, ਜੇ ਤੁਹਾਨੂੰ ਨਹੀਂ ਨਾ ਚੰਗਾ ਲੱਗਦਾ ਹੂੰਜਦਾ ਤੇ ਤੁਸੀਂ ਬਾਰੀ ਫੜ ਕੇ ਹੂੰਜ ਲਓ।
ਤੂੰ ਮੇਰੀ ਪਹਿਲੋਂ ਗੱਲ ਸੁਣ ਲੈ ਮੇਰੀ।
ਗਰੀਬ ਬੰਦਾ ਜਿਹਨੂੰ ਢਿੱਡ ਲੱਗਾ ਨਾ, ਉਹਨੇ ਤੈਨੂੰ ਨਹੀਂ ਗੱਲ ਕੋਈ ਵੀ ਕਹਿਣੀ, ਅੰਦਰੇ ਅੰਦਰ ਪਤਾ ਨਹੀਂ ਕੀ ਪਿੜੀਆਂ ਵੱਢੀ ਜਾਂਦਾ ਹੋਣਾ।
ਤੇ ਫਿਰ ਮੇਰੀ ਸੁਣ ਲਓ ਗੱਲ।
ਕੀ ਆਂਹਦਾ ਹੋਣਾ?
ਸੁਣ ਲਓ ਮੇਰੀ ਗੱਲ, ਪਿੜੀਆਂ ਨਾ ਵੱਢੇ ਤੇ ਕੁਛ ਨਾ ਕਰੇ, ਉਹਦੇ ਨਾਲ ਪੱਕੀ ਗੱਲ ਕਰੋ। ਕੀ ਲੈਣਾ ਤੇ ਕੀ ਦੇਣਾ ਵਾ, ਸਵੇਰ ਤੋਂ ਸ਼ਾਮਾਂ ਤੱਕ ਰਵੇ, ਜਿਹੜਾ ਮਰਜ਼ੀ ਅਸੀਂ ਕੰਮ ਕਰਾਈਏ। ਵੱਧ ਦੇ ਦਿਓ ਪੈਸੇ, ਘੱਟ ਦੇ ਦਿਓ, ਉਹ ਤੁਸੀਂ ਉਹਦੇ ਨਾਲ ਗੱਲ ਕਰ ਲਓ ਜੋ ਕਰਨੀ ਆ।
ਚੱਲ ਮੈਂ ਕਰ ਲੈਣਾ, ਮੈਂ ਘਰ ਦੇ ਨਹੀਂ।
ਘਰ ਦੇ ਵੀ ਇੱਕ ਇਹ ਵੀ ਗੱਲ ਕਰਨੀ ਵੀ ਵੇਲੇ ਕੁਵੇਲੇ ਘਰ ਦਾ ਕੰਮ ਵੀ ਆਪਣੀ ਆਂਟੀ ਨਾਲ ਤੈਨੂੰ ਕਰਾਉਣਾ ਪੈਣਾ ਵਾ।
ਲੈ, ਮੈਂ ਨਾ ਜਨਾਨੀਆਂ ਦਾ ਹੀ ਜ਼ੋਰ ਚੱਲਦਾ ਜਿੱਥੇ ਚੱਲਦਾ ਹੋਵੇ। ਹਾਂ ਮਹਿੰਗਾ ਹੋਈ ਤੇ ਆ।
ਆਹੋ ਤੇ ਸਰਦਾਰਾ।
ਅੱਛਾ, ਠੀਕ ਆ। ਤੇ ਉਹ ਮੈਂ ਸਗੋਂ ਤੇਰੇ ਨਾਲ ਗੱਲ ਕਰਨੀ ਸੀ।
ਹਾਂ ਸਰਦਾਰਾ, ਕਰੀਂ।
ਵੀ ਪੱਕਾ ਹੀ ਨਾ ਕੰਮ ਕਰ ਲਈਏ ਆਪਾਂ।
ਕਰ ਲਓ ਸਰਦਾਰ ਜੀ, ਮੈਂ ਤਾਂ ਆਪ ਕਹਿੰਦਾ ਕਰ ਲਈਏ।
ਤੈਨੂੰ ਹੋਊਗਾ ਵੀ ਮੈਂ ਪੱਕਾ ਇੱਕੇ ਥਾਂ ਹੀ ਜਾਣਾ ਵਾ, ਤੇ ਸਾਨੂੰ ਹੋਊਗਾ ਵੀ ਸਾਡੇ ਬੰਦੇ ਨੇ ਆ ਜਾਣਾ ਵਾ।
ਹਾਂਜੀ।
ਐਦਾਂ ਇੱਕ ਝਾਕ ਰਹਿੰਦੀ ਆ, ਤੈਨੂੰ ਕਿਤੇ ਦਿਹਾੜੀ ਵੱਧ ਮਿਲ ਗਈ, ਤੂੰ ਉਧਰ ਨੂੰ ਤੁਰ ਪੈਣਾ, ਮੈਂ ਇੱਥੇ ਬਿਟਰ ਬਿਟਰ ਵੇਖੀ ਜਾਣਾ ਵੀ ਮੇਰਾ ਬੰਦਾ ਨਹੀਂ ਆਇਆ।
ਇਹ ਤੇ ਗੱਲ ਹੈਗੀ ਸਰਦਾਰ ਜੀ।
ਤੇ ਇਹ ਆ ਵੀ ਤੂੰ ਪੱਕਾ ਹੀ ਮੇਰੇ ਨਾਲ ਗੱਲ ਕਰ ਤੇ ਤੂੰ ਪੱਕਾ ਹੀ ਤੁਰਿਆ ਰਹਿ ਮੇਰੇ ਨਾਲ।
ਠੀਕ ਹੈ ਸਰਦਾਰਾ, ਬਾਕੀ ਕਰ ਲਓ ਗੱਲ। ਬਾਕੀ
ਬਸ ਇਹ ਆ ਤੇਰੇ ਸਾਹਮਣੇ ਡੰਗਰ ਤੇ ਇਹੋ ਹੀ ਉਹ।
ਆਹੋ।
ਤੇ ਗੋਹਾ ਕੂੜਾ, ਗੋਹਾ ਕਰਨ, ਗੋਹੇ ਦੇ ਤੇ ਕੂੜੇ ਦਾ ਕੰਮ ਕਰਨਾ।
ਹਾਂਜੀ।
ਹੂੰਜਣਾ ਤੇ ਸੁੱਟਣਾ।
ਹਾਂਜੀ।
ਤੇ ਇਹ ਆ ਵੀ ਆਪਾਂ ਟਰੈਕਟਰ ਤੂੰ ਆਹਨਾ ਚਲਾ ਲੈਂਦਾ ਮੈਂ।
ਹਾਂਜੀ।
ਤੇ ਅਗਾੜੀ ਉਹ ਕਣਕਾਂ ਕੁਣਕਾਂ ਬੀਜਣੀਆਂ, ਉਹ ਝੋਨਾ ਮੰਡੀ ਲੈ ਕੇ ਜਾਣਾ, ਉਹ ਤੂੰ ਹੀ ਜਾਣਾ।
ਕੋਈ ਨਹੀਂ, ਕੰਮ ਸਾਰੇ ਸਰਦਾਰ ਜੀ, ਜੋ ਕੰਮ ਕਹੋਗੇ ਮੈਂ ਉਹ ਕਰੂੰਗਾ।
ਅੱਛਾ। ਤੇ ਇਹ ਆ ਵੀ ਚੱਲ ਮੈਂ ਆਂਟੀ ਨਾਲ ਆਪਣੀ ਨਾਲ ਮਾੜਾ ਮੋਟਾ ਇੱਥੇ ਹੱਥ ਹੁੱਥ ਮਰਵਾ ਦਿਆ ਕਰੀਂ, ਅੰਦਰ ਵੀ ਇਹਦੇ, ਇੱਥੇ ਬਾਹਰ ਵੀ ਤੇ ਅੰਦਰ ਵੀ।
ਕੋਈ ਨਹੀਂ, ਕੋਈ ਮਰਵਾ ਦਿਆ ਕਰਾਂ। ਜੋ
ਤੇ ਕੀ ਪੈਸੇ ਲਈ ਕਿੰਨੇ ਲੈਣੇ?
ਜੋ ਦੇਣਾ ਤੁਸੀਂ, ਤੁਸੀਂ ਸਿਆਣੇ ਹੋ, ਤੁਹਾਨੂੰ ਪਤਾ ਹੀ ਆ।
ਉਹ ਆਹੋ, ਇਹ ਤੇ ਗੱਲ ਹੈ ਹੀ ਆ, ਸਿਆਣੇ ਹੀ ਉਦਾਂ ਦੇ, ਪਰ ਫਿਰ ਵੀ ਤੂੰ ਉਹਦੇ ਮਨ ਦੇ ਵਿੱਚ ਕੋਈ ਵਿਚਾਰ ਨਾ ਰਹਿ ਜੇ ਮੁੜ ਕੇ, ਇਹ ਆ ਵੀ ਮੈਂ ਤੇਰੇ ਮੂੰਹੋਂ ਸੁਣਨਾ ਚਾਹੁੰਦਾ।
ਤੇ ਰੁਪਈਆ 10,000 ਦੇ ਦਿਓ ਮਹੀਨੇ ਦਾ।
10,000?
ਹਾਂ।
ਚੱਲ ਠੀਕ ਆ, 10 ਦੇ ਦੂੰਗਾ ਮੈਂ। ਹੈਂ?
ਠੀਕ ਹੈ, ਠੀਕ ਹੈ ਸਰਦਾਰ ਜੀ।
ਆਹੋ, ਠੀਕ ਆ। ਤੇ ਆਹ ਲੈ ਪੈਸੇ, ਅੱਜ ਦੀ ਮਿਹਨਤ ਲੈ।
ਇੱਕ ਸਰਦਾਰਾ ਮੇਰੀ ਵੀ ਗੱਲ ਹੋਰ ਵਾ, ਗੁੱਸਾ ਨਾ ਕਰੇ, ਗੱਲ ਕਵਾਂ ਇੱਕ?
ਹਾਂ।
ਜੇ ਮੰਨ ਲਾ ਵੇਲੇ ਕੁ ਵੇਲੇ ਕਿਤੇ ਐਡਵਾਂਸ ਲੋੜ ਪਏ, ਥੋੜ੍ਹੇ ਬਹੁਤੇ ਦੇ ਸਕਦੇ ਪੈਸੇ? ਅਬ ਲੋੜ ਰੱਬ ਨਾ ਪਾਏ, ਪਰ ਜੇ ਕਿਤੇ ਪੈ ਜਾਏ ਤੇ ਕੋਈ ਕਰ ਸਕਦੇ ਹੈਲਪ?
ਬਹੁਤੇ ਨਾ ਮੰਗ ਲਈਂ ਕਿਤੇ, ਆਖੀਂ ਨਾ ਵੀ ਮੈਨੂੰ ਹੁਣ 10 ਦਾ 10 ਹੀ ਦੇ ਦੇ।
ਨਹੀਂ ਸਰਦਾਰਾ, ਇੰਨੇ ਦੀ ਕਿਤੇ ਚਲੋ ਲੋੜ ਪੈ ਹੀ ਜਾਂਦੀ।
ਆ ਚੱਲ ਕੋਈ ਨਹੀਂ, ਮੈਂ ਆਂਟੀ ਤੇਰੀ ਨਾਲ ਸਲਾਹ ਕਰੂੰਗਾ।
ਤੁਸੀਂ ਕੋਈ ਕੰਮ ਚੋਂ ਕੱਟ ਲਿਆ ਕਰੋ ਨਾ, ਮੇਰੇ ਮਹੀਨੇ ਜਿਹੜੇ ਨੇ ਉਹ ਚੋਂ ਤੁਸੀਂ ਕੱਟ ਲਿਆ ਕਰਿਓ।
ਅੱਛਾ।
ਆਹੋ।
ਚੱਲ ਕੋਈ ਨਹੀਂ, ਵੇਖਾਂਗੇ ਬਾਅਦ ਦੀਆਂ ਗੱਲਾਂ ਉਹ ਤੇ।
ਆਹੋ, ਕਿਉਂਕਿ ਹੁਣ ਜੇ ਮਹੀਨਾ ਕਰ ਲਿਆ ਤੇ ਮਹੀਨੇ ਬਾਅਦ ਮਹੀਨਾ ਕੰਮ ਕਰਕੇ ਫੇਰ 10,000 ਮਿਲਣਾ ਵਾ, ਸਾਡਾ ਤੇ ਗੁਜ਼ਾਰਾ ਫਿਰ ਰੋਜ਼ ਉਹੀ ਹੁੰਦਾ ਵਾ ਨਾ।
ਉਹੀ ਵੀ ਤੁਸੀਂ ਤੇ ਉਹੀ ਕਮਾਉਣਾ, ਉਹੀ ਖਾਣਾ।
ਰੋਜ਼ ਜਿਹੜਾ ਕਮਾਉਣਾ ਤੇ ਉਹ ਖਾਣਾ। ਉਹ ਖਾਣਾ, ਮੈਂ ਇਹ ਕਰਕੇ ਕਹਿੰਦਾ।
ਮੈਂ ਤੇਰੇ ਦਰਦ ਨੂੰ ਸਮਝਦਾ ਵਾਂ, ਮੈਨੂੰ ਪਤਾ ਵਾ ਸਾਰਾ।
ਠੀਕ ਨਹੀਂ? ਮੈਂ ਤਾਂ ਤੈਨੂੰ ਆਹਨਾ ਵੀ ਜਿਸ ਤਰ੍ਹਾਂ ਹੁਣ ਮੰਨ ਲਓ ਮੀਂਹ ਪੈਣ ਡਿਆ ਹੋਊਗਾ, ਤੇਰੀ ਦਿਹਾੜੀ ਨਹੀਂ ਲੱਗਣੀ ਤੇ ਤੂੰ ਘਰ ਕੀ ਖੜੇਗਾ ਖਾਣ ਨੂੰ?
ਹਾਂਜੀ। ਇਹ ਤਾਂ ਹੈ ਹੀ ਹੈ ਜੀ।
ਤੇ ਇੱਥੇ ਸਾਡੇ ਪੱਕਾ ਹੀ ਤੁਰਿਆ ਰਵੇਂਗਾ, ਮੀਂਹ ਹੋਵੇ, ਹਨੇਰੀ ਹੋਵੇ, ਇਹ ਕੰਮ ਤੇ ਹੈ ਪੱਕਾ ਹੀ ਆ, ਪੱਠੇ ਤੇ ਪੱਕੇ ਹੀ ਪਾਉਣੇ ਪਾਉਣੇ।
ਪਾਉਣੇ, ਪਾਉਣੇ, ਪਾਉਣੇ ਜੀ।
ਆਹ ਲੈ 20 ਰੁਪਈਏ ਹੋਰ ਉੱਤੇ, ਨਿਆਣਿਆਂ ਲਈ ਲੈ ਜੀਂ ਖਾਣ, ਨਿਆਣੇ ਵਾਸਤੇ ਖਾਣ ਨੂੰ ਕੁਛ।
ਧੰਨਵਾਦ ਸਰਦਾਰਾ ਤੇਰਾ।
ਕੋਈ ਨਹੀਂ, ਕੋਈ ਨਹੀਂ।
ਪਰਮਾਤਮਾ ਤੈਨੂੰ ਬਹੁਤਾ ਦੇਵੇ।
ਹਾਂ, ਚਲੋ, ਮਹਾਰਾਜ ਤੈਨੂੰ ਵੀ ਚੜ੍ਹਦੀ ਕਲਾ ਰੱਖੇ ਸੱਚੇ ਪਾਤਸ਼ਾਹ।
ਚੰਗਾ ਸਰਦਾਰਾ, ਮੈਂ ਚੱਲਦਾ ਫਿਰ।
ਚੰਗਾ, ਚੰਗਾ। ਤੇ ਹੁਣ ਪਾਣੀ ਪੂਣੀ ਢਾਤਾ ਨਾ ਸਾਰਾ ਕੁਛ?
ਮੈਂ ਨਾ ਓਕੇ ਕਰਤਾ ਤੁਸੀਂ।
ਓਕੇ ਆ ਨਾ? ਚੱਲ ਠੀਕ ਆ।
ਹਾਂਜੀ।
ਚੰਗਾ। ਚੱਲ ਚੰਗਾ ਹੋ ਗਿਆ ਓਏ, ਮੰਨ ਗਿਆ ਪੱਕੇ ਨੂੰ ਵੀ ਮੈਂ ਪੱਕਾ ਹੀ ਰਹਿ ਪੈਂਦਾ। ਤੇ ਪੈਸੇ ਕੁਛ ਵੀ ਨਹੀਂ, 10,000 ਰੁਪਈਆ ਮੰਗਿਆ। ਮੈਂ ਤੇ ਆਖਿਆ ਇਹਨੇ 15 ਰੁਪਈਏ, 1000 ਰੁਪਈਆ ਮੰਗ ਲੈਣਾ ਜਿੰਨਾ ਇਹਨੂੰ ਮੈਂ ਕੰਮ ਗਿਣਾਤਾ। ਚੱਲ ਠੀਕ ਆ, ਦਵਿੰਦਰ ਵੀ ਖੁਸ਼, ਅਸੀਂ ਵੀ ਖੁਸ਼ ਤੇ ਉਹ ਵੀ ਖੁਸ਼, ਵਧੀਆ ਹੋ ਗਿਆ।
ਮਹਿੰਗਾ ਅਜੇ ਵੀ ਇੱਥੇ ਤੁਰਿਆ ਫਿਰਨ ਡਿਆ ਓਏ, ਆ ਵੀ ਗਿਆ ਵਾ। ਹੈਂ? ਇਹਨੂੰ ਲੱਗਦੀ ਨਹੀਂ, ਬੜਾ ਉਹੋ ਜਿਹਾ ਬੰਦਾ ਨਿਕਲਿਆ ਏ। ਇੰਨਾ ਸਮਝਾਇਆ ਵੀ ਇਹਨਾਂ ਦੇਣਾ ਕੱਖ ਨਹੀਂ ਆ, ਪਤਾ ਨਹੀਂ ਇਹਨੇ ਕਿਹੜੀ ਗਿੱਦੜ ਸਿੰਗੀ ਚੰਘਾਈ ਆ। ਇਹਨੂੰ ਝੱਟ ਹੀ ਸੱਦ ਲੈਂਦਾ, ਹੈਂ? ਮੈਂ ਤੇ ਕਿਹਾ ਸੀ ਕੰਮ ਹੋ ਗਿਆ, ਪਰ ਇਹ ਬੰਦਾ ਫੇਰ ਇੱਥੇ ਹੀ ਤੁਰਿਆ ਫਿਰਨ ਡਿਆ।
ਸਰਦਾਰ ਨੇ ਆਪਦੀ ਨਵੀਂ ਗੱਡੀ ਲਈ ਆ, ਲਾਡੀ ਸਰਦਾਰ ਨੇ, ਹੈਂ, ਕਾਲੇ ਰੰਗ ਦੀ, ਬੜੀ ਸੋਹਣੀ ਗੱਡੀ ਆ।
ਮਹਿੰਗਾ, ਕਿੱਥੇ ਰਿਹਾ ਸਵੇਰ ਦਾ? ਵੇਖਿਆ ਨਹੀਂ।
ਸਤਿ ਸ਼੍ਰੀ ਅਕਾਲ ਸਰਦਾਰਾ।
ਸਤਿ ਸ੍ਰੀ ਅਕਾਲ।
ਸਰਦਾਰਾ, ਗੱਡੀ ਨਵੀਂ ਲਈ ਆ?
ਗੱਡੀ ਨਵੀਂ ਲਈ ਆ ਕਿ।
ਵਧਾਈਆਂ ਗੱਡੀ ਦੀਆਂ, ਹੈਂ।
ਵਧਾਈਆਂ, ਤੈਨੂੰ ਵੀ ਵਧਾਈਆਂ।
ਲੈ, ਬੜੀ ਸੋਹਣੀ ਗੱਡੀ ਹੈ, ਕਾਲਾ
ਗੱਡੀ ਤੇ ਸੋਹਣੀ ਆ ਤੇ ਉਹ ਸਾਡੇ ਤੇ ਸ਼ੱਕ ਕਰੀ ਜਾਂਦਾ। ਤੂੰ ਕਿੱਥੇ ਰਿਹਾ ਸਵੇਰ ਦਾ?
ਸਰਦਾਰਾ, ਮੇਰਾ ਕੀ, ਸਵੇਰੇ ਠੇਕੇਦਾਰ ਲੈ ਗਿਆ ਇੱਕ। ਉਹ ਲੈ ਗਿਆ, ਕੰਮ ਕਰਨਾ ਸੀ ਉੱਥੇ, ਲੇਟ ਹੋ ਗਿਆ। ਫਿਰ ਮੈਂ ਕਿਹਾ ਚਲੋ ਹੁਣ ਪੱਠੇ ਵੱਢ ਆਵਾਂ ਸਰਦਾਰ ਦੇ।
ਅੱਛਾ। ਤੇ ਤੂੰ ਇਹਦੇ ਨਾਲ ਮੈਨੂੰ ਜ਼ਿਆਦਾ ਪੱਕਾ ਰਹੇਂਗਾ, ਤੂੰ ਗੱਲ ਮੰਨਣੀ ਨਹੀਂ ਜਿਹੜੀ ਤੈਨੂੰ ਆਖੀ ਆ।
ਸਰਦਾਰਾ, ਪਾਪੀ ਪੇਟ ਲੱਗਾ ਵਾ, ਬੱਚਿਆਂ ਨੂੰ ਰੋਟੀ ਤੇ ਖਵਾਉਣੀ ਆ ਨਾ।
ਪੇਟ ਪਾਪੀ ਲੱਗਾ, ਪਰ ਸਾਡੀ ਗੱਲ ਵੀ ਮੰਨ, ਇਹਨੇ ਦੇਣਾ ਤੈਨੂੰ ਕੱਖ ਨਹੀਂ ਉਹ। ਜੇ ਤੂੰ ਪੱਕੀ ਗੱਲ ਕਰ ਲਈ ਨਾ, ਫੇਰ ਵੇਖੀਂ।
ਸਰਦਾਰਾ, ਪੱਕੀ ਤੇ ਮੈਂ ਕਰ ਆਇਆ ਅੱਜ।
ਪੱਕੀ ਕਰ ਆਇਆ?
ਪੱਕੀ ਕਰ ਆਇਆ।
ਕਿੰਨੇ ਚ?
10,000 ਰੁਪਈਆ ਦੇਣਾ ਉਹਨੇ।
ਮਹੀਨੇ ਦਾ?
ਆ, ਸਿਰਫ ਪੱਠੇ ਪਾਉਣੇ ਬਸ, ਤਿੰਨ ਤੇ ਡੰਗਰ ਵਾ ਉਹਦੇ ਕੋਲ।
ਠੀਕ। ਤੇ ਤੂੰ ਏਦਾਂ ਕਰ ਹਾਂ, ਤੈਨੂੰ ਵੱਧ ਦਵਾ ਦੇਣੇ ਹੋਰ ਕਿਤੇ, ਤੈਨੂੰ ਹੋਰ ਕਿਤੇ ਰਖਾ ਦੇਣੇ ਤੈਨੂੰ।
ਸਰਦਾਰਾ, ਚੰਗਾ ਵਾ ਬੰਦਾ, ਰੱਬ ਦੇ ਨਾਂ ਵਾਲਾ ਬੰਦਾ ਵੇਖ।
ਉਹ ਬੜਾ ਔਂਤਰਾ ਬੰਦਾ ਈ, ਸਾਡੀਆਂ ਜੜ੍ਹਾਂ ਵੱਢਣ ਵਾਲਾ ਬੰਦਾ ਏ। ਤੂੰ ਉਹਦੇ ਲੱਗ ਗਿਆ ਵਾ।
ਨਹੀਂ ਸਰਦਾਰ, ਮੇਰਾ ਤਾਂ ਬੜਾ ਮਾਣ ਕਰਦਾ ਈ।
ਮਾਣ ਤੇਰਾ ਕਰਦਾ।
ਮੈਨੂੰ ਤਾਂ ਕਹਿੰਦਾ ਵੀ 10,000 ਰੁਪਈਆ ਵੇ, ਕਹਿੰਦਾ ਜਦੋਂ ਰੋਟੀ ਖੜਨੀ ਰੋਟੀ ਲੈ, ਹਨਾ, ਖਾ ਕੇ ਜਾ।
ਰੋਟੀ ਤੇ ਨਾਲ ਦੀ ਨੇ ਤੈਨੂੰ ਪਰੌਂਠੇ ਲਾਹ ਕੇ ਦੇਣੇ ਉਹਦੀ ਨੇ।
ਸ਼ਾਮਾਂ ਨੂੰ ਦੁੱਧ ਦੇ
ਠਹਿਰ ਜਾ ਥੋੜ੍ਹਾ ਚਿਰ, ਥੋੜ੍ਹਾ ਚਿਰ ਠਹਿਰ ਜਾ, ਤੈਨੂੰ ਪਰੌਂਠੇ ਲਾਹ ਕੇ ਦੇਣੇ ਉਹਨੇ।
ਉਹਦੀ ਬੋਲੀ ਵੇਖੀ سی؟
ਸਰਦਾਰਾ, ਮੈਂ ਕੀ ਕਰਾਂ, ਗਰੀਬ ਬੰਦੇ ਆ, ਜੋ ਮਰਜ਼ੀ ਬੋਲ ਲਿਆ, ਮੈਂ ਥੋੜ੍ਹੀ ਗੁੱਸਾ ਕਰਨਾ ਕੋਈ।
ਉਹ ਨਹੀਂ, ਗਰੀਬ ਦੀ ਕਿਹੜੀ ਗੱਲ, ਗਰੀਬ ਦੇ, ਪਰ ਤੈਨੂੰ ਕਹਿਣ ਡਏ ਚੰਗੇ ਥਾਂ ਦਵਾ ਦੇਣੇ, ਪੈਸੇ ਵੀ ਵੱਧ ਦਵਾ ਦੇਣੇ। ਗੱਲ ਕਰ ਤੂੰ।
ਸਰਦਾਰਾ, ਮੈਨੂੰ ਸੌਖਾ ਵਾ।
ਸਾਈਕਲ ਦੇ ਤਾ ਸੱਜਣ?
ਨਹੀਂ ਸਰਦਾਰਾ, ਅੱਜ ਕਹਿੰਦਾ ਸਾਈਕਲ ਲੈ ਜਾ। ਅੱਜ ਮੈਂ ਹੀ ਮਨ੍ਹੇ ਕਰਤਾ।
ਆਹੋ, ਤੂੰ ਮਨ੍ਹੇ ਕਰਤਾ ਹੋਣਾ ਨਾ ਵੀ ਯਾਨੀ ਕਿ ਟਿਊਬਾਂ ਉਹਦੀਆਂ ਜ਼ਿਆਦੀਆਂ ਨਵੀਆਂ।
ਨਹੀਂ ਨਹੀਂ, ਮੈਂ ਘਰੇ ਸਲਾਹ ਕੀਤੀ ਸੀ। ਮੇਰੀ ਘਰ ਦੀ ਕਹਿੰਦੀ ਨਹੀਂ, ਵੀ ਨਹੀਂ, ਸਾਈਕਲ ਨਹੀਂ ਲਿਆਉਣਾ ਸਰਦਾਰ ਕੋਲ।
ਉਹ ਸਾਈਕਲ ਸਾਡਾ ਲੈ ਜਾ, ਸਾਈਕਲ ਦੀ ਕਿਹੜੀ ਗੱਲ ਆ? ਸਾਈਕਲ ਤੈਨੂੰ ਜਿਹਨੇ ਕਹੇ ਦੇ ਦਿੰਨੇ ਆ। ਗੱਲ ਮੰਨੀ ਦੀ ਹੋਈ ਦੀ ਆ।
ਮੈਂ ਘਰੇ ਕੀਤੀ ਸਲਾਹ। ਉਹ ਮੇਰੀ ਨਾਲ ਦੀ ਕਹਿੰਦੀ ਸਾਡੇ ਕਿਹੜਾ ਉੱਥੇ ਬੂਹਾ ਘਰ ਨੂੰ, ਬਾਹਰ ਲੱਗਾ, ਕੋਈ ਚੁੱਕ ਕੇ ਲੈ ਗਿਆ।
ਉਹਨੇ ਕੋਈ ਨਹੀਂ ਖੜਦਾ।
ਨਹੀਂ ਨਾ ਸਰਦਾਰਾ, ਫੇਰ ਕਿੱਥੋਂ ਦੇਣਾ ਆਪਾਂ ਸਾਈਕਲ, ਭਰ ਸਕਦੇ ਆਂ ਕੋਈ?
ਨਹੀਂ, ਤੂੰ ਹਟਣਾ ਨਹੀਂ ਜਾਪਦਾ, ਹੈਂ?
ਸਰਦਾਰਾ, ਮੈਂ ਤਾਂ ਪੱਕੀ ਗੱਲ ਕਰ ਲਈ ਹੁਣ ਇੱਥੇ।
ਤੂੰ ਚੰਗਾ ਯਾਰ ਬੰਦਾ ਟਿਕ ਗਿਆ, ਹੈਂ। ਮੈਂ ਤਾਂ ਕਿਹਾ ਸਾਡਾ ਬੜਾ ਸੂਤਰ ਆਉਂਦਾ ਸੀ, ਜੇ ਤੂੰ ਚੱਲ ਜਾਂਦਾ ਨਾ ਤੇ ਸਾਡਾ ਬੜਾ ਸੂਤਰ ਆਉਣਾ ਸੀ।
ਸਰਦਾਰਾ, ਮੈਂ
ਤੈਨੂੰ ਜਦੋਂ ਕਿਹਾ ਤੈਨੂੰ ਪੈਸੇ ਲੈ ਜਾ, ਜੇ 10,000 ਖੜਨਾ ਪੈਸੇ ਲੈ ਜਾ।
ਸਰਦਾਰਾ, ਮੈਂ ਤੇ ਮਿਹਨਤ ਤੇ ਖੜਨੇ, ਮੈਂ ਏਦਾਂ ਥੋੜ੍ਹੀ ਖੜਨੇ।
ਉਹ ਚੱਲ ਕੁਛ ਨਹੀਂ ਹੁੰਦਾ, ਲੈ ਜਾ ਜਿੰਨੇ ਖੜਨੇ ਆ।
ਨਹੀਂ ਨਹੀਂ ਸਰਦਾਰਾ, ਹੁਣ ਕੰਮ ਮਿਲ ਗਿਆ ਪੱਕਾ, ਹੁਣ ਰੋਜ਼ ਦੇ ਪੈਸੇ ਦੇ ਦਿਆ, ਐਡਵਾਂਸ ਪੈਸੇ ਦੇ ਦੇਣੇ ਉਹਨੇ। ਉਹਨਾਂ ਮੇਰਾ
ਤੂੰ ਸਾਡਾ ਨਹੀਂ ਅਰਜਨ ਵਗਣ ਦੇਂਗਾ ਜਾਪਦਾ।
ਨਹੀਂ ਸਰਦਾਰਾ, ਉਹ ਤੁਸੀਂ ਜ਼ਿਮੀਂਦਾਰ ਹੋ, ਤੁਹਾਡਾ ਆਪਸ ਵਿੱਚ ਪਤਾ ਨਹੀਂ ਕੀ ਆ, ਹੁਣ ਮੈਂ
ਆ ਜਾ, ਪੈਗ ਸ਼ੈਗ ਲਵਾ ਦਿੰਨੇ ਆ।
ਸਰਦਾਰਾ, ਮੈਂ ਤਾਂ ਸੂਫੀ ਬੰਦਾ, ਮੈਂ ਤਾਂ ਪੈਗ ਲਾਉਂਦਾ ਹੀ ਨਹੀਂ।
ਓਏ ਆ ਜਾ, ਲਾ ਲਿਆ ਕਰ, ਕੀੜੇ ਕੂੜੇ ਮਰ ਜਾਂਦੇ ਆ।
ਨਹੀਂ ਸਰਦਾਰਾ, ਮੈਂ ਨਹੀਂ ਲਾਉਂਦਾ।
ਬੜਾ ਪੱਕਾ ਬੰਦਾ ਤੂੰ ਹੈਂ। ਓਏ ਆ ਜਾ, ਘੁੱਟ ਲਾ ਲਾ, ਮੂਡ ਜਿਹਾ ਬਣ ਜੂਗਾ।
ਨਹੀਂ ਸਰਦਾਰਾ।
ਆ ਤੋਰੀ ਤੈਨੂੰ ਫੜੀ ਉਹ ਇੱਕ।
ਤੋਰੀ ਉਹ ਵੇਲ ਲੱਗੀ, ਉੱਥੋਂ ਤੋੜ ਲਈ, ਇਹ ਚ ਦੋ ਗੰਢੇ ਪਾਵਾਂਗੇ, ਪਾਣੀ ਪਾਵਾਂਗੇ, ਸਾਡਾ ਡੰਗ ਹੋ ਜਾਣਾ ਵਾ।
ਓ ਯਾਰ, ਇਹੋ ਜਿਹੀਆਂ ਚੀਜ਼ਾਂ ਖਾਨਾ ਤੂੰ, ਆਂਡੇ ਲੈ ਜਾ ਉੱਥੋਂ ਫੜ ਕੇ, ਦੋ ਕੁਕੜੀਆਂ ਰੱਖੀਆਂ ਈ।
ਸਰਦਾਰਾ, ਅਸੀਂ ਤੇ ਵੈਸ਼ਨੂੰ ਬੰਦੇ, ਆਪਾਂ ਤਾਂ ਕੋਈ ਖਾਂਦੇ ਪੀਂਦੇ ਨਹੀਂ ਹੈਗੇ।
ਹੁਣ ਅਸੀਂ ਕਿਹੜੀ ਤੇਰੀ ਨਾੜ ਫੜੀਏ, ਸਾਨੂੰ ਤੂੰ ਬੰਦਾ ਚਾਹੀਦਾ ਚਾਹੀਦਾ ਵਾ। ਸੋਚੀਂ ਕਿਤੇ ਨਾ, ਰੋਟੀ ਪਾਣੀ ਖਾ ਕੇ ਸੋਚੀਂ।
ਸਰਦਾਰਾ, ਗਰੀਬ ਬੰਦੇ ਨੇ ਕੀ ਸੋਚਣਾ ਵਾ? ਕੰਮ ਕਰਦੇ ਜਾਈਦਾ, ਜਾਂਦਾ ਮੰਜੇ ਡਿੱਗ ਪਏ ਤਾਂ ਨੀਂਦ ਆਉਂਦੀ, ਸੌਂ
ਸੋਚਣਾ ਨਹੀਂ ਹੁੰਦਾ ਕਈ ਯਾਰ, ਤੇਰੇ ਸਾਡੇ ਨਾਲ ਆਉਣ ਨਾਲ ਸਾਡਾ ਬੜਾ ਸਿੱਧਾ ਹੁੰਦਾ।
ਸਰਦਾਰਾ, ਮੇਰਾ ਤਾਂ ਆਪਣਾ ਨਹੀਂ ਸਿੱਧਾ ਹੋਣ ਡਿਆ, ਮੈਂ ਤੁਹਾਡਾ ਤੇ ਕੀ ਸਿੱਧਾ ਕਰਨਾ?
ਅਸੀਂ ਤੇ
ਮੈਂ ਤੇ ਆਪ ਗਰੀਬੀ ਨਾਲ ਟੱਕਰਾਂ ਮਾਰਨ ਡਿਆ, ਕੱਚਾ ਘਰ ਵਾ, ਹੈਂ, ਗੋਡੇ ਗੋਡੇ ਮੱਛਰ, ਜਿੱਥੇ ਮੇਰਾ ਛੋਟਾ ਜਿਹਾ ਬੱਚਾ ਰਹਿੰਦਾ।
ਤੇਰਾ ਕਰਕੇ ਸਾਡਾ ਅਰਜਨ ਵਗਣਾ ਸੀ 8 ਕਿੱਲਿਆਂ 'ਚ, ਪਰ ਤੂੰ ਨਾ ਬੰਦਾ ਨਹੀਂ ਚੰਗਾ ਨਹੀਂ ਨਿਕਲਿਆ ਯਾਰ।
ਚੰਗਾ ਸਰਦਾਰਾ।
ਮਹਿੰਗਿਆ, ਏਦਾਂ ਨਾ ਕਰਿਆ ਕਰ।
ਕੋਈ ਨਹੀਂ।
ਸੋਚ ਲਈਂ ਘਰ ਜਾ ਕੇ, ਚੱਲ ਸੋਚ ਲਈਂ।
ਚੰਗਾ ਸਰਦਾਰਾ, ਵਧਾਈਆਂ ਗੱਡੀ ਦੀਆਂ ਦੁਬਾਰਾ ਤੈਨੂੰ ਫੇਰ।
ਵਧਾਈਆਂ ਤੈਨੂੰ ਦੇਣੇ ਆ, ਤੈਨੂੰ ਕਿਹਾ ਪੈਗ ਪੁਗ ਲਾ ਲਾ, ਆ ਜਾ।
ਨਹੀਂ ਸਰਦਾਰਾ, ਮੈਨੂੰ ਜਾਣ ਦੇ, ਹਨੇਰਾ ਹੋ ਜਾਣਾ ਮੈਨੂੰ ਹੁਣ ਜਾਣ।
ਠੀਕ ਆ, ਮਿੱਠੇ ਦਾ ਕੀ ਖਾਣਾ ਫਿਰ? ਓਕੇ। ਇਹ ਬੰਦੇ ਦਾ ਕੀ ਕਰੀਏ, ਕਿਹੜੀ ਨਾੜ ਨੱਪੀਏ, ਸਿੱਧਾ ਹੋ ਜੇ? ਕੋਈ ਨਾ ਕੋਈ ਤੇ ਘੁੰਡੀ ਲੱਭਣੀ ਪੈਣੀ ਐ। ਚਲੋ ਰੱਬਾ, ਕਿਤੇ ਨਾ ਕਿਤੇ ਤੇ ਘੁੰਡੀ ਦੇਏਗਾ ਨਾ ਸਾਨੂੰ। ਚਲੋ ਵੇਖਦੇ ਆਂ ਕੀ ਬਣਦਾ।
ਜਦੋਂ ਆਈ ਆ ਨਾ, ਪਤਾ ਨਹੀਂ ایہناں دی دوواں ਸਰਦਾਰਾਂ ਦੀ ਆਪਸ ਵਿੱਚ ਕਿਹੜੀ ਦੁਸ਼ਮਣੀ ਐ ਇਹਨਾਂ ਦੀ। ਮੈਨੂੰ ਇਹਨਾਂ ਦੇ ਖਿਲਾਫ ਭੜਕਾਉਂਦਾ ਈ ਰਹਿੰਦਾ ਵਾ ਇਹ। ਸਮਝ ਨਹੀਂ ਆਉਂਦੀ ਇਹਨਾਂ ਦੀ। ਇੱਕ ਤੇ ਮੇਰਾ ਦਿਲ ਕਰਦਾ ਵੀ ਮੈਂ ਆਪਣੇ ਸਰਦਾਰ ਨੂੰ ਦੱਸਦਾ ਵੀ ਲਾਡੀ ਏਦਾਂ ਕਹਿੰਦਾ, ਪਰ ਨਹੀਂ, ਦੱਸਣਾ ਨਹੀਂ ਹੈਗਾ। ਇਹ ਤੇ ਫਿਰ ਇਹਨਾਂ ਦੀ ਲੜਾਈ ਹੋ ਜੂਗੀ, ਚੁਗਲੀ ਹੋ ਜੂਗੀ। ਮੈਂ ਨਹੀਂ ਦੱਸਣਾ ਇਹਨਾਂ ਬਾਰੇ ਕੋਈ ਵੀ। ਪਰ ਮੈਨੂੰ ਸਮਝ ਨਹੀਂ ਆਉਂਦੀ, ਇੰਨਾ ਲਾਲਚ ਮੈਨੂੰ ਕਿੱਦਾਂ ਦੇਣ ਡਿਆ, ਕਹਿੰਦਾ ਸਾਈਕਲ ਵੀ ਮੇਥੋਂ ਲੈ ਜਾ, ਪੈਸੇ ਜਿੰਨੇ ਮਰਜ਼ੀ ਲੈ ਜਾ। ਇਹਦਾ ਮਤਲਬ ਪੈਸੇ ਵਾਹਵਾ ਈ ਆ ਇਹਦੇ ਕੋਲ, ਜਿਹੜਾ ਗੱਡੀ ਵੀ ਬੜੀ ਵਧੀਆ ਲਿਆਇਆ, ਨਵੀਂ ਲਿਆਇਆ ਇਹ। ਗੱਡੀ ਤੇ ਪਹਿਲਾਂ ਵੀ ਹੈਗੀ ਇਹਦੇ ਕੋਲ। ਅੱਜ ਪਤਾ ਨਹੀਂ ਇਹਦੇ ਮਨ 'ਚ ਕੀ ਚੱਲਦਾ ਸਰਦਾਰ ਦੇ, ਮੈਨੂੰ ਆਪ ਨਹੀਂ ਸਮਝ ਆਉਣ ਡਈ। ਮੈਨੂੰ ਲੱਗਦਾ ਖਰੇ ਗਰੀਬ ਨਾਲ ਇਹ ਮਜ਼ਾਕ ਈ ਕਰਦਾ ਵਾ। ਆਹੋ, ਗਰੀਬ ਨੂੰ ਸਾਰਾ ਮਜ਼ਾਕ ਈ ਕਰਨੇ ਆ। ਇਹ ਸਵਾਦ ਲੈਂਦਾ ਵਾ ਮੈਨੂੰ ਗੱਲਾਂ ਕਰ ਕਰਕੇ। ਆਪ ਇਹ ਫਿਰ ਇਕੱਠੇ ਹੋ ਜਾਣਾ ਤੇ ਮੇਰਾ ਕੰਮ ਇਹਨੇ ਤਰਾ ਦੇਣਾ ਜੇ ਮੈਂ ਇਹਦੀਆਂ ਗੱਲਾਂ 'ਚ ਆ ਗਿਆ ਤੇ। ਨਹੀਂ ਬਾਬਾ ਜੀ, ਮੈਂ ਇਹਦੀਆਂ ਗੱਲਾਂ 'ਚ ਨਹੀਂ ਆਉਣਾ। ਮੈਂ ਇਹਦੀਆਂ ਗੱਲਾਂ 'ਚ ਨਹੀਂ ਆਉਣਾ। ਮੈਂ ਤੇ ਵੈਸੇ ਨੂੰ ਬੰਦਾ ਸ਼ਰਾਬ ਦੀ ਛੁਲਾ ਡੈ ਪਿਆ ਮਾਰਨ, ਵੇਖੋ ਕਮਾਲ ਦਾ ਬੰਦਾ ਯਾਰ। ਮੈਨੂੰ ਤਾਂ ਲੱਗਦਾ ਵਾ ਇਹ ਕਿਤੇ ਟੱਕਰੇ ਨਾ ਮੈਨੂੰ, ਮੈਂ ਤੇ ਚੋਰੀ ਚੋਰੀ ਇਹਦੇ ਕੋਲ ਲੰਘ ਜਾਇਆ ਕਰਾਂ ਤੇ ਕੰਮ ਕਰ ਲਿਆ ਕਰਾਂ। ਨਹੀਂ ਤੇ ਇਹਨੇ ਨਾ ਏਦਾਂ ਗੱਲਾਂ ਕਰ ਕਰਕੇ ਨਾ ਮੈਨੂੰ ਗੱਲਾਂ ਨਾ ਲਾ ਲੇ ਕਿਤੇ। ਮੈਂ ਨਹੀਂ ਇਹਦੇ ਲਾਗੇ ਖਲੋਇਆ ਕਰਨਾ ਅੱਜ ਤੋਂ ਬਾਅਦ। ਆਹ।